ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ YouTube channel 'ਚ ਆਪ ਜੀ ਦਾ ਬਹੁਤ ਸਵਾਗਤ ਹੈ। ਸਾਧ ਸੰਗਤ ਜੀ, ਅਸੀਂ ਜੀ ਆਪ ਜੀ ਨੂੰ ਵਿਸਾਖੀ ਦੇ ਪੁਰਬ ਤੇ ਪੰਜ ਸੌ ਇਕੱਤੀ ਦੇ ਸ਼ਬਦ ਸੁਭਾਇਮਾਨ ਹੈ ਅੰਮ੍ਰਿਤ ਕੀਰਤਨ ਵਿਖੇ। ਅੰਮ੍ਰਿਤ ਕੀ ਸਾਰ ਸੋਈ ਜਾਣੇ ਜੇ ਅੰਮ੍ਰਿਤ ਕਾ ਵਪਾਰੀ ਜੀਉ। ਸਾਧ ਸੰਗਤ ਜੀ, ਅਸੀਂ ਸ਼ਬਦ ਆਪ ਜੀ ਨੂੰ ਗਾਇਨ ਕਰਵਾ ਰਹੇ ਹਾਂ, ਮਗਰ ਸ਼ਬਦ ਥੋੜਾ ਵੱਡਾ ਕਰਕੇ ਅਸੀਂ ਦੋ ਤਿੰਨ ਪੈਰੇ ਆਪ ਜੀ ਨੂੰ ਗਾਇਨ ਕਰਵਾ ਕੇ ਦੱਸਾਂਗੇ। ਸਾਰੀ ਜੋ ਰੋਟੇਸ਼ਨ ਹੈ ਉਸੇ ਤੇ ਚੱਲੇਗੀ, ਆਪ ਜੀ ਇਹਨੂੰ ਆਸਾਨੀ ਨਾਲ ਕਰ ਸਕਦੇ ਹੋ। ਸਾਧ ਸੰਗਤ ਜੀ, ਸਾਡੇ YouTube channel ਨੂੰ ਆਪ ਜੀ ਸਬਸਕ੍ਰਾਈਬ ਕਰਨਾ, ਅਗਰ ਆਪ ਜੀ ਨੂੰ ਸ਼ਬਦ ਪਸੰਦ ਆਂਦਾ ਲਾਈਕ ਐਂਡ ਸ਼ੇਅਰ ਕਰਨਾ, ਅੱਗੇ ਸਾਧ ਸੰਗਤ ਜੀ ਔਰ ਵੀ ਆਪ ਭੇਜਣ ਦੀ ਕਿਰਪਾਲਤਾ ਕਰਨੀ। ਸਭ ਦਾ ਸਹਿਯੋਗ ਸਾਡੇ ਨਾਲ ਹੈ ਜੀ। ਵਾਹਿਗੁਰੂ ਸਾਰੇ ਉੱਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਆਪ ਜੀ ਨੂੰ ਸ਼ਬਦ ਗਾਇਨ ਕਰਵਾ ਰਹੇ ਹਾਂ, ਖਾਲੀ ਚਾਰ ਪੈਰੇ ਹੀ ਕਰਾਵਾਂਗੇ, ਤਿੰਨ ਜਾਂ ਚਾਰ, ਜਿੰਨੇ ਪੈਰੇ ਹੋ ਜਾਣਗੇ ਓਨੇ ਪੈਰੇ ਕਰਵਾ ਕੇ ਆਪ ਜੀ ਨੂੰ ਅੱਗੇ ਉਹੀ ਰੋਟੇਸ਼ਨ ਚੱਲੇਗੀ, ਸਾਰੇ ਅੰਤਰੇ ਉਸੀ ਬੇਸ ਤੇ ਹੀ ਬੋਲੇ ਜਾਣਗੇ। ਦੇਖੋ ਜੀ, ਸਰਵਣ ਕਰੋ ਜੀ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਜੇ ਅੰਮ੍ਰਿਤ ਕਾ ਵਾਪਾਰੀ ਜੀਉ, ਜੇ ਅੰਮ੍ਰਿਤ ਕਾ ਵਾਪਾਰੀ ਜੀਉ, ਜੇ ਅੰਮ੍ਰਿਤ ਕਾ ਵਾਪਾਰੀ ਜੀਉ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ।
ਐਨਿਸ ਜਾਗੇ ਨੀਂਦ ਨਾ ਸੋਵੇ, ਸੋ ਜਾਣੇ ਤਿਸ ਵੇਦਨ ਹੋਵੈ। ਐਨਿਸ ਜਾਗੇ ਨੀਂਦ ਨਾ ਸੋਵੇ, ਸੋ ਜਾਣੇ ਜਿਸ ਵੇਦਨ ਹੋਏ। ਪ੍ਰੇਮ ਕੀ ਕਾਣ ਲਗੈ ਤਨ ਪੀਤਰ, ਵੇਦ ਕਿਆ ਜਾਣੇ ਕਾਰੀ ਜੀਉ। ਪ੍ਰੇਮ ਕੀ ਕਾਨ ਲਗੈ ਤਨ ਪੀਤਰ, ਵੇਦ ਕਿਆ ਜਾਣੇ ਕਾਰੀ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਜਿਸ ਨੂੰ ਸਾਚਾ ਸਿਫਤੀ ਲਾਏ, ਗੁਰਮੁਖ ਵਿਰਲੇ ਕਿਸੈ ਬੁਝਾਏ। ਜਿਸ ਨੂੰ ਸਾਚਾ ਸਿਫਤੀ ਲਾਏ, ਗੁਰਮੁਖ ਵਿਰਲੇ ਕਿਸੈ ਬੁਝਾਏ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਅੰਮ੍ਰਿਤ ਕੀ ਸੋਈ ਜਾਣੈ ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਪੀਰ ਸੇਤੀ ਤਨ ਪ੍ਰੇਮ ਰਚਾਏ, ਗੁਰ ਕੇ ਸ਼ਬਦ ਤਥਾ ਚਿਤ ਲਾਏ। ਸਹਿਜ ਸੇਤੀ ਤਨ ਹੇਲੀ, ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਸਹਿਜ ਸੇਤੀ ਤਨ ਖਰੀ ਸੁਹੇਲੀ, ਤ੍ਰਿਸ਼ਨਾ ਸਹਿਜ ਸੇਤੀ ਤਨ ਖਰੀ ਸੁਹੇਲੀ, ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਸਹਸਾ ਤੋੜੇ ਪਰਮ ਚੁਕਾਏ, ਸਹਿਜ ਸਿਫਤੀ ਤਣਖ ਚੜਾਏ। ਸਹਸਾ ਤੋੜੇ ਪਰਮ ਚੁਕਾਏ, ਸਹਿਜ ਸਿਫਤੀ ਤਣਖ ਚੜਾਏ। ਗੁਰ ਕੇ ਸ਼ਬਦ ਮਰੇ ਮਰ ਮਾਨੇ, ਸੁੰਦਰ ਜੋਗਾ ਤਾਰੀ ਜੀਓ। ਗੁਰ ਕੇ ਸ਼ਬਦ ਮਰੇ ਮਨ ਮਾਰੇ, ਸੁੰਦਰ ਜੋਗਾ ਤਾਰੀ ਜੀਓ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਓ। ਭੂਮੀ ਜਲਿਆ ਮਨੋ ਵਿਸਾਰੇ, ਜਮਪੁਰ ਵਜੇ ਖੜਕ ਕਰਾਰੇ। ਭੂਮੀ ਜਲਿਆ ਮਾਰੇ, ਜਮਪੁਰ ਵਜੇ ਖੜਕ ਕਰਾਰੇ। ਅਬ ਕੇ ਕਹੀਐ ਨਾਮ ਨ ਮਿਲੀਐ ਤੂੰ, ਤੂੰ ਜੀਅੜੇ ਪਾਰੀ ਜੀਓ। ਅਬ ਕੇ ਕਹੀਏ ਨਾਮ ਨ ਮਿਲੀਐ ਤੂੰ, ਸਹਿ ਜੀਂਦੇ ਪਾਰੀ ਜੀਓ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਓ। ਮਾਇਆ ਮਮਤਾ ਪਵੇ ਖਿਆਲੀ, ਜਮਪੁਰ ਫਾਸੇ ਗਾਜਮ ਜਾਲੀ। ਮਾਇਆ ਮਮਤਾ ਪਵੇ ਖਿਆਲੀ, ਜਮਪੁਰ ਫਾਸੇ ਆਜਮ ਜਾਲੀ।
ਕੇਤੇ ਕੇ ਬੰਧਨ ਤੋੜ ਨ ਸਾਕੇ, ਤਾਂ ਜਮ ਕਰੇ ਖੁਆਰੀ ਜੀਉ। ਕੇਤੇ ਕੇ ਬੰਧਨ ਤੋੜ ਨ ਸਾਕੈ, ਤਾਂ ਜਮ ਕਰੇ ਖੁਆਰੀ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਨਾ ਉਹ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਨਾ ਉਹ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸ਼ਰਨ ਤੁਮਾਰੀ ਜੀਉ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸ਼ਰਨ ਤੁਮਾਰੀ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੂਰਾ ਸ਼ਬਦ ਹੀ ਆਪ ਜੀ ਨੂੰ ਗਾਇਨ ਕਰਵਾ ਦਿੱਤਾ। ਅਸੀਂ ਹੁਣ ਆਪ ਜੀ ਨੂੰ ਸਲੋ ਸਲੋ ਇੱਕ ਸਥਾਈ ਔਰ ਇੱਕ ਅੰਤਰਾ ਆਪ ਨੂੰ ਸਲੋ ਸਲੋ ਗਾਇਨ ਕਰਕੇ ਕਿ ਆਪ ਜੀ ਆਸਾਨੀ ਨਾਲ ਕੱਢ ਸਕੇ। ਦੇਖੋ ਜੀ, ਅੰਮ੍ਰਿਤ ਕੀ ਸਾਰ ਸੋਈ ਜਾਣੈ, ਸਾ ਗ ਮ ਪ ਮ ਗ ਪ ਮ। ਅੰਮ੍ਰਿਤ ਕੀ ਸਾਰ ਸੋਈ ਜਾਣੇ ਜੇ ਅੰਮ੍ਰਿਤ ਕਾ ਪਮਗ, ਜੇ ਅੰਮ੍ਰਿਤ ਕਾ ਵਾਪਾਰੀ ਜੀਓ। ਦੇਖੋ ਜੀ, ਅੰਮ੍ਰਿਤ ਕੀ ਸਾਰ ਸੋਈ ਜਾਣੇ ਜੇ ਅੰਮ੍ਰਿਤ ਕਾ ਪਮਗ, ਜੇ ਅੰਮ੍ਰਿਤ ਕਾ ਵਾ ਪਾ ਮ ਪ ਦ ਪ ਮ ਗ ਵਪਾਰੀ ਜੀਓ। ਠੀਕ ਹੈ, ਅੰਮ੍ਰਿਤ ਕੀ ਸਾਰ ਸੋਈ ਜਾਣੇ ਜੇ ਅੰਮ੍ਰਿਤ ਕਾ ਵਾਪਾਰੀ ਜੀਓ। ਅੰਤਰਾ ਦੇਖੋ ਜੀ। ਐ ਨਿਸੀ ਜਾਗੇ ਨੀਂਦ।